ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕਿਸਾਨ ਭਰਾਵਾਂ ਨੂੰ ਇੱਕ ਖੁਸ਼ਖਬਰੀ ਹੈ ਕਿ Prime Agro Prime Agro company ਤੁਹਾਡੇ ਲਈ ਇੱਕ ਸਕੀਮ ਲੈ ਕੇ ਆਈ ਹੈ ਜੀ। ਆਪਾਂ ਇੱਕ ਹਜ਼ਾਰ ਰੁਪਏ ਦੀ ਬੁਕਿੰਗ ਦੇ ਉੱਤੇ ਆਪਾਂ ਰੋਟਾਵੀਟਰ ਬਿਲਕੁਲ ਫ੍ਰੀ ਦੇ ਦੇਣਾ। ਰਾਜਪੁਰੇ ਦੋ ਤੇ ਤਿੰਨ ਸਤੰਬਰ ਦਾ ਜਿਹੜਾ ਮੇਲਾ ਆ ਰਿਹਾ ਦਾਣਾ ਮੰਡੀ ਦੇ ਵਿੱਚ, ਤਿੰਨ ਤਰੀਕ ਨੂੰ ਸ਼ਾਮ ਨੂੰ ਆਪਾਂ ਇੱਕ ਕਿਸਾਨ ਕਿਸਾਨ ਭਰਾ ਨੂੰ ਰੋਟਾਵੀਟਰ ਬਿਲਕੁਲ ਫ੍ਰੀ ਦੇਣਾ ਹੈ। ਤੇ ਆਪਾਂ ਜਿੱਤਣਾ ਕਿਵੇਂ ਰੋਟਾਵੀਟਰ? ਆਪਾਂ ਬੁਕਿੰਗ ਪਾਉਣੀ ਹੈ ਇੱਕ ਹਜ਼ਾਰ ਰੁਪਏ ਜੀ। ਤੁਸੀਂ ਆਨਲਾਈਨ ਪਾ ਸਕਦੇ ਹੋ ਜਾਂ ਸਾਡੇ ਇੱਥੇ ਦਫ਼ਤਰ ਆ ਸਕਦੇ ਹੋ ਜੀ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ ਦੇ ਵਿੱਚ। ਇੱਥੇ ਆ ਕੇ ਵੀ ਤੁਸੀਂ ਬੁਕਿੰਗ ਪਾ ਸਕਦੇ ਹੋ। ਰੋਟਾਵੀਟਰਾਂ ਦੀ ਬੁਕਿੰਗ ਪਾਉਣੀ ਹੈ ਤੇ ਜਿਹੜੇ ਭਰਾ ਨੇ ਉਸ ਤੋਂ ਬਾਅਦ ਰੋਟਾਵੀਟਰ ਲੈਣਾ, ਇੱਕ ਹਜ਼ਾਰ ਰੁਪਏ ਜਿਹੜਾ ਤੁਹਾਡਾ ਹੋਊਗਾ ਤੇ ਜਦੋਂ ਰੋਟਾਵੀਟਰ ਲਓਗੇ ਤੁਹਾਨੂੰ ਨਾਲ ਦੀ ਨਾਲ ਲੈਸ ਹੋ ਜਾਣਾ। ਤੇ ਉਹੀ ਬੁਕਿੰਗਾਂ ਦੇ ਵਿੱਚੋਂ ਤੁਹਾਨੂੰ ਵੀਹ ਤਰੀਕ ਨੂੰ ਵੀਹ ਤਰੀਕ ਨੂੰ ਤਿੰਨ ਕਿਸਾਨ ਭਰਾਵਾਂ ਨੂੰ ਸਟਾਰਟਰ ਦੇ ਜਾਣੇ ਆਪਾਂ ਬਿਲਕੁਲ ਫ੍ਰੀ ਉਹੀ ਬੁਕਿੰਗਾਂ ਦੇ ਵਿੱਚੋਂ। ਤੇ ਜਲਦੀ ਤੋਂ ਜਲਦੀ ਤੁਸੀਂ ਬੁਕਿੰਗਾਂ ਪਾ ਸਕਦੇ ਹੋ। ਮੇਲੇ ਦੇ ਉੱਤੇ ਆ ਕੇ ਤੁਸੀਂ ਦੋ ਜਾਂ ਤਿੰਨ ਤਰੀਕ ਨੂੰ ਵੀ ਬੁਕਿੰਗ ਪਾ ਸਕਦੇ ਹੋ। ਤੇ ਇਹਦੇ ਨਾਲ ਰੋਟਾਵੀਟਰ ਜਿਹੜਾ ਆਪਣਾ ਹੈਵੀ ਵਾਲਾ ਮਾਡਲ ਹੋਊਗਾ ਅੱਠ ਫੁੱਟਾ, ਨਾਲ ਉਹਦੇ ਸ਼ਾਫਟ ਮਿਲਣੀ ਜੀ ਤੇ ਇੱਕ ਮਿਲ ਜਾਣਾ ਤੁਹਾਨੂੰ ਟੂਲ ਕਿੱਟ। ਹੁਣ ਰੋਟਾਵੀਟਰ ਬਾਰੇ ਤੁਹਾਨੂੰ ਦੱਸਦੇ ਹਾਂ ਜੀ, ਹੈਵੀ ਵਾਲਾ ਮਾਡਲ ਆ, ਇਹਦੇ ਵਿੱਚ ਤਾਇਓ ਕੰਪਨੀ ਦੇ ਬਲੇਡ ਹੋਣਗੇ ਸਪਰਿੰਗ ਸਟੀਲ ਦੇ, ਇੱਕੀ ਛੱਤੀ ਅਠਾਈ ਦਾ ਜਿਹੜਾ ਸਾਈਡ ਗੇਅਰ ਹੋਊਗਾ ਤੇ ਬਾਡੀ ਹੈਵੀ ਹੋਊਗੀ ਪੰਜ ਐਮ ਐਮ ਦੇ ਵਿੱਚ, ਜਿਹੜੀ ਰੂਟਰ ਪਾਈਪ ਆ ਬਹੱਤਰ ਨੱਬੇ ਦੀ ਹੋਊਗੀ। ਹੈਵੀ ਵਾਲਾ ਮਾਡਲ ਤੁਹਾਨੂੰ ਇੱਕ ਕਿਸਾਨ ਭਰਾ ਨੂੰ ਬਿਲਕੁਲ ਆਪਾਂ ਫ੍ਰੀ ਦੇਣਾ। ਜਲਦੀ ਤੋਂ ਜਲਦੀ ਤੁਸੀਂ ਬੁਕਿੰਗਾਂ ਪਾ ਸਕਦੇ ਹੋ ਦਿੱਤੇ ਹੋਏ ਨੰਬਰ ਦੇ ਉੱਤੇ ਜਾਂ ਸਾਡੇ ਦਫ਼ਤਰ ਆ ਕੇ, ਤਪਾ ਮੰਡੀ, ਜ਼ਿਲ੍ਹਾ ਬਰਨਾਲਾ ਜੀ।